ਵਾਹਿਗੁਰੂ ਸਾਹਿਬ ਜੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਬਾਬੇ ਕੀਤੀ ਸਿੱਧ ਗੋਸ, ਸ਼ਬਦ ਸਾਂਤ ਸਿੱਧਾ ਵਿੱਚ ਆਈ। ਜਿਨ ਮੇਲਾ ਸਿਵ ਰਾਤ ਦਾ ਖਟ ਦਰਸ਼ਨ ਆਦੇਸ ਕਰਾਈ। ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਕਮਾਈ। ਪਰਮ ਸਨਮਾਨਯੋਗ ਗੁਰੂ ਪਿਆਰੀ ਸਤਿ ਸੰਗਤ ਜੀਓ, ਆਓ ਧੰਨ ਧੰਨ ਕਲਗੀਧਰ ਪਿਤਾ ਦਸ਼ਮੇਸ਼ ਪਿਤਾ ਸਰਬੰਸਦਾਨੀ ਪੁੱਤਰਾਂ ਦੇ ਧਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵੱਲੋਂ ਬਖਸ਼ੀ ਗਈ ਇੱਕ ਅਣਮੁੱਲੀਆਂ ਦਾਤਾਂ ਵਿੱਚੋਂ ਅਣਮੁੱਲੀ ਦਾਤ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੀ ਸਹਿਯੋਗ ਤੇ ਧੰਨ ਗੁਰੂ ਨਾਨਕ, ਧੰਨ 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 ਸ਼੍ਰੀ ਨਾਨਕ ਪਾਤਸ਼ਾਹ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਦੀ ਅਸੀਸ ਕਿਰਪਾ ਮਿਹਰਮਤ ਅੱਜ ਅਸੀਂ ਜਿਹੜਾ ਹੈ ਬਾਰ੍ਹਵੇਂ ਭਾਗ ਤੇ ਪਹੁੰਚੇ ਹਾਂ। ਵਿਆਖਿਆ ਦੇ ਬਾਰ੍ਹਵੀਂ ਪੌੜੀ ਦੇ ਵਿੱਚ ਵਿਚਾਰ ਕਰਨੀ ਹੈ। ਪਹਿਲਾਂ ਆਪ ਸਭ ਨੂੰ ਲੱਖ ਲੱਖ ਵਧਾਈਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ ਨਿਮਖੇ ਕਰਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਆਪ ਨਾਰਾਇਣ ਕਲਾ ਤਾਰ ਜਗ ਮੈਂ ਪਰਵਰਿਓ ਤਥਾ ਜਮਿਆ ਪੂਤ ਭਗਤ ਗੋਬਿੰਦ ਕਾ ਦੇ ਮਹਾਵਾਕਾਂ ਅਨੁਸਾਰ ਜੋ ਅੱਜ ਭਗਤ ਨਾਮਦੇਵ ਜੀ ਦਾ ਸੱਤ ਸੌ ਪਚਵੰਜਵਾਂ ਸੱਤ ਸੌ ਪਚਪਨਵਾਂ ਜਨਮ ਦਿਨ ਹੈ। ਆਪ ਸਭ ਨੂੰ ਉਸ ਦੀਆਂ ਲੱਖ ਲੱਖ ਵਧਾਈਆਂ ਹੋਣ। ਆਓ ਆਪਾਂ ਬਾਰ੍ਹਵੀਂ ਪੌੜੀ ਦੀ ਵਿਚਾਰ ਸ਼ੁਰੂ ਕਰੀਏ ਬਿਨਾਂ ਕਿਸੇ ਦੇਰੀ, ਮੁਕੰਮਲ ਜਿਹੜੀ ਹੈ ਤਾਂ ਕਿ ਹੋ ਸਕੇ। ਜਿੰਨੀ ਜਲਦੀ ਜਲਦੀ ਆਪਾਂ ਵਿਚਾਰ ਕਰਾਂਗੇ ਰੋਜ਼ ਜਪਜੀ ਸਾਹਿਬ ਦੀ, ਉਹ ਤੋਂ ਬਾਅਦ ਆਪਾਂ ਹੋਰ ਬਾਣੀ ਦੀ ਵਿਚਾਰ ਕਰਾਂਗੇ, ਕਿਉਂਕਿ ਮੇਨ ਮਕਸਦ ਹੀ ਇਹੀ ਹੈ। ਬਾਬਾ ਜੀ ਕਹਿੰਦੇ ਨੇ ਕਬੀਰ ਸਾਹਿਬ ਜੀ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ।
ਫਿਰ ਬਾਬਾ ਕਹਿੰਦੇ ਹਰ ਆਪਾਂ ਪੜ੍ਹਦੇ ਆ ਨਾ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਇਹ ਕਹਿੰਦੇ ਸਹਿਜ ਨਹੀਂ ਮਿਲਿਆ ਤੇ ਪੜ੍ਹਨ ਸੁਣਨ ਦਾ ਫਾਇਦਾ ਕੀ ਬਾਣੀ? ਤੇ ਜਦੋਂ ਆਪਾਂ ਹੁਣ ਸੁਣਨ ਦੀਆਂ ਚਾਰ ਪੌੜੀਆਂ ਕੀਤੀਆਂ, ਹੁਣ ਆਪਾਂ ਮੰਨੇ ਦੀ ਚਾਰ ਪੌੜੀਆਂ ਕਰਨੀਆਂ ਵੀ ਭਾਵ ਕਿ ਗੁਰੂ ਸਾਹਿਬ ਸਾਨੂੰ ਸਿਧਾਂਤ ਦਿੱਤਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਵੀ ਪਹਿਲੇ ਸੁਣੋ ਫਿਰ ਮੰਨੋ ਉਸਨੂੰ, ਠੀਕ ਹੈ ਨਾ? ਅਮਲ ਅਮਲ ਵਾਲੀ ਵੀ ਜਿਹੜੀ ਅਮਲ ਕਰੋ ਹਨਾ, ਅਮਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀ ਅਮੁੱਲ ਭੰਡਾਰ, ਅਮਲ ਹੀ ਹੈ ਸਾਰਾ ਕੁਛ, ਅਮਲ ਕਰੋ ਬਸ। ਅਮਲ ਭਾਵ ਕਿ ਜੋ ਪਾਤਸ਼ਾਹ ਮਹਾਰਾਜ ਨੇ ਕਿਹਾ ਉਸਨੂੰ ਜੀਵਨ ਵਸਾਣਾ, ਭਾਵੇਂ ਇੱਕ ਤੁਕ ਹੀ ਜਿਹੜੀ ਹੈ ਨਾ, ਇੱਕ ਤੁਕ ਗੁਰਬਾਣੀ ਦੀ ਕੋਈ ਵੀ ਆਪਾਂ ਜ਼ਿੰਦਗੀ ਵਿੱਚ ਵਸਾ ਲਈਏ ਨਾ, ਆਪਾਂ ਜਿਹੜਾ ਨਾ ਸਾਡਾ ਪਾਰ ਉਤਾਰਾ ਹੋ ਜਾਏਗਾ, ਸਾਡਾ ਜਿਹੜਾ ਪਾਰ ਉਤਾਰਾ ਹੋ ਜਾਏਗਾ, ਠੀਕ ਹੈ। ਸੋ ਫਿਰ ਬਾਬੇ ਜਦੋਂ ਮੈਂ ਆਪ ਜੀ ਨੂੰ ਪੰਕਤੀ ਦੁਹਰਾ ਰਿਹਾ ਵੀ ਬਾਬੇ ਕਹਿੰਦੇ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ। ਵੀ ਸਹਿਜ ਹੁਣ ਆਏਗਾ ਕਿੱਦਾਂ? ਦੇਖੋ ਸਹਿ ਕਹਿੰਦੇ ਸਹਿਜ ਹੁਣ ਆਪਾਂ ਸਹਿਜ ਤਾਂ ਲਿਆਉਣਾ, ਪੜ੍ਹੇ ਸੁਣਨ ਦਾ ਫਾਇਦਾ ਤਾਂ ਆਪਾਂ ਕੁਛ ਕਰਨਾ ਹੈ। ਤੇ ਫਿਰ ਸਹਿਜ ਕਿੱਦਾਂ ਆਏਗਾ? ਪਹਿਲੇ ਜਦੋਂ ਬਾਣੀ ਸੁਣ ਲਈ ਫਿਰ ਮੰਨਣਾ, ਮੰਨਣਾ ਮੰਨਣਾ ਕਿੱਦਾਂ ਪਤਾ ਲੱਗੇਗਾ ਸਾਨੂੰ? ਜਦੋਂ ਆਪਾਂ ਵਿਆਖਿਆ ਸੁਣਾਂਗੇ, ਵਿਆਖਿਆ ਖੁਦ ਸਮਝਾਂਗੇ, ਫਿਰ ਜਦੋਂ ਆਪਾਂ ਉਸਨੂੰ ਜ਼ਿੰਦਗੀ 'ਚ ਅਮਲ ਕਰਾਂਗੇ, ਵਸਾਵਾਂਗੇ, ਮੰਨਾਂਗੇ, ਵੀ ਸਾਡੇ ਅੰਦਰ ਖੁਦ ਹੀ ਸਹਿਜ ਆ ਜਾਏਗਾ। ਸੋ ਆਪਾਂ ਜਿਹੜੀ ਅੱਜ ਮੰਨੇ ਚਾਰ ਪੌੜੀਆਂ ਜਿਹੜੇ ਸੁਣਨ ਦੀਆਂ ਪਿੱਛੇ ਕਰ ਆਏ, ਹੁਣ ਮੰਨਣ ਦੀਆਂ ਅੱਗੇ ਚਾਰ ਪੌੜੀਆਂ ਕਰਨੀਆਂ। ਉਹਦੀ ਆਪਾਂ ਜਿਹੜੀ ਪਹਿਲੀ ਪੌੜੀ ਮੰਨਣ ਦੀ ਹੈ ਤੇ ਆਪਾਂ ਵਿਚਾਰ ਕਰਨੀ ਹੈ। ਆਓ ਸ਼ੁਰੂ ਕਰੀਏ। ਮੰਨੇ ਕੀ ਗਤ ਕਹੀ ਨ ਜਾਏ, ਮੰਨੇ ਕੀ ਗਤ ਕਹੀ ਨਾ ਜਾਏ, ਭਾਵ ਕਿ ਕਹਿੰਦੇ ਮੰਨਣ ਵਾਲੇ ਦੀ ਜੋ ਉਸ ਪਰਮਾਤਮਾ ਦਾ ਨਾਮ ਸਿਮਰਨ ਸੁਣ ਕੇ ਜਾਂ ਜਪ ਕੇ ਉਸ ਨੂੰ ਆਪਣੇ ਅੰਦਰ ਵਸਾ ਲੈਂਦਾ, ਅਮਲ ਕਰ ਲੈਂਦਾ, ਉਸ ਦੀ ਗਤ ਭਾਵ ਕਿ ਹਾਲਾਤ, ਅਵਸਥਾ, ਉੱਚੀ ਅਵਸਥਾ ਨਹੀਂ ਜਾਣੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਉਹਦੀ ਕਹੀ ਨਹੀਂ ਜਾ ਸਕਦੀ। ਜੇ ਕੋ ਕਹੈ ਪਿਛੈ ਪਛਤਾਏ, ਕਹਿੰਦੇ ਜੇ ਕੋਈ ਕਹਿ ਵੀ ਦਿੰਦਾ, ਕੋਈ ਬਿਆਨ ਕਰ ਵੀ ਦਵੇ, ਤਾਂ ਫਿਰ ਬਾਅਦ 'ਚ ਪਛਤਾਉਂਦਾ ਹੈ ਕਿ ਮੈਂ ਹੋਸ਼ਾ ਜਿਹੜਾ ਆਪਾਂ ਕਹਿ ਸਕਦੇ ਹਾਂ ਯਤਨ ਕਰ ਕਰ ਕਰਿਆ, ਭਾਵ ਕਿ ਯੂਜ਼ਲੈਸ, ਵੇਸਟਲੈਸ, ਤੇ ਕੋਈ ਸਮਰੱਥਾ ਹੀ ਨਹੀਂ ਹੈ ਇਹਦੇ 'ਚ। ਕਾਗਦ ਕਲਮ ਨ ਲਿਖਣ ਹਾਰ। ਕਾਗਦ ਹੁਣ ਜੋ ਵੈਸੇ ਤਾਂ ਕਾਗਦ ਦਾ ਅਰਥ ਹੁੰਦਾ ਹੈ ਕਾਗਜ਼, ਇੱਥੇ ਵੀ ਬਾਬੇ ਨੇ ਕਾਗਜ਼ ਦਾ ਅਰਥ ਕਾਗਜ਼ ਹੀ ਲਿਖਿਆ, ਪਰ ਆਪਾਂ ਬਾਣੀ ਪੜ੍ਹਾਂਗੇ, ਜੇ ਆਪਾਂ ਪੜ੍ਹਦੇ ਹੋਵਾਂਗੇ ਚੰਗੀ ਤਰ੍ਹਾਂ, ਸਾਡਾ ਬਾਹਰ ਭਟਕਦਾ ਨਾ ਹੋਏਗਾ ਮਨ। ਸਾਡਾ ਗੁਟਕਾ ਸਾਹਿਬ ਵਾਲੀ ਜਾਂ ਜੋ ਜਿੱਥੋਂ ਤੁਸੀਂ ਪੜ੍ਹਦੇ ਹੋ ਗੁਰਬਾਣੀ, ਉਸ ਵੱਲ ਹੋਏਗਾ। ਕੱਕਾ ਹੈ, ਕੱਕੇ ਨੂੰ ਕੰਨਾ, ਗੱਗਾ, ਦੱਦੇ ਨੂੰ ਸਿਹਾਰੀ ਵੀ ਹੈ। ਵੈਸੇ ਆਪਾਂ ਕਾਗਜ਼ ਲਿਖਾਂਗੇ, ਕੱਕੇ ਨੂੰ ਕੰਨਾ, ਗੱਗਾ, ਦੱਦਾ ਆਏਗਾ, ਦੱਦੇ ਨੂੰ ਸਿਹਾਰੀ ਹੈ। ਵਿਆਕਰਨ ਅਨੁਸਾਰ ਦਾ ਅਰਥ ਬਣਦਾ ਹੈ ਕਾਗਦ ਕਾ ਭਾਵ ਕਾਗਜ਼ ਉੱਤੇ। ਕਾਗਦ ਕਲਮ ਨਾ ਲਿਖਣ ਹਾਰ, ਕਹਿੰਦੇ ਕਾਗਜ਼ ਨਾਲ ਜੇ ਕਾਗਜ਼ ਉੱਤੇ ਕੋਈ ਕਲਮ ਨਾਲ ਲਿਖਣ ਵੀ ਬਹਿ ਜੇ ਨਾ, ਪੈਨ ਜੇ ਕਲਮ ਮਾਫ ਕੀ ਪੈਨ ਪੈਨਸਲ ਹੈ ਨਾ, ਲਿਖਣ ਵੀ ਬਹਿ ਜੇ ਨਾ ਕੋਈ, ਤੇ ਉਹਦੇ 'ਚ ਇੰਨੀ ਸਮਰੱਥਾ ਨਹੀਂ ਕੋਈ ਲਿਖ ਸਕੇ। ਮੰਨੇ ਕਾ ਭੈ ਕਰਮ ਵਿਚਾਰ, ਤੇ ਕਹਿੰਦੇ ਉਸ ਦਾ ਜਿਹੜਾ ਹੈ ਜੀ ਕਹਿੰਦੇ ਭਾਵੇਂ ਮਨੁੱਖ ਰਲ ਕੇ ਉਸਦਾ ਜਿਹੜਾ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਵੀ ਕਰਦੇ ਹੈ ਜ਼ਰੂਰ, ਆਪਾਂ ਕਹਿੰਦੇ ਹਾਂ ਬਾਬੇ ਕਹਿੰਦੇ ਕਰਦੇ ਹਨ। ਐਸਾ ਨਾਮ ਨਿਰੰਜਨ ਹੋਏ, ਐਸਾ ਨਾਮ ਨਿਰੰਜਨ ਹੋਏ। ਅੰਜਨ ਹੁੰਦਾ ਹੈ ਮਾਇਆ, ਨਿਰੰਜਨ ਮਾਇਆ ਤੋਂ ਰਹਿਤ। ਕਹਿੰਦਾ ਜਿਹੜਾ ਐਸਾ ਨਾਮ ਹੈ ਮਾਇਆ ਤੋਂ ਰਹਿਤ ਹੈ, ਮੋਹ ਮਾਇਆ ਤੇ ਮਾਇਆ ਸ਼ਬਦ ਇਕੱਲੀ ਤੇ ਪੈਸਾ ਨਹੀਂ ਹੈ, ਠੀਕ ਹੈ। ਮੋਹ ਅਤੇ ਮੋਹ ਮਾਇਆ ਤੋਂ ਰਹਿਤ ਹੈ ਇਹ ਨਾਮ। ਹੁਣ ਪਤਾ ਕਿਹਨੂੰ ਲੱਗਦਾ ਇਸ ਚੀਜ਼ ਦਾ? ਪ੍ਰੈਕਟੀਕਲੀ ਪਤਾ ਲੱਗਦਾ, ਕਿਹਨੂੰ ਪਤਾ ਲੱਗਦਾ? ਜੇ ਕੋ ਮਨ ਜਾਣੈ ਮਨ ਕੋਏ, ਜੇ ਕੋਈ ਉਸ ਨੂੰ ਆਪ ਮੰਨ ਕੇ ਦੇਖੇ, ਜੇ ਕੋਈ ਆਪ ਉਸ ਨੂੰ ਮੰਨ ਕੇ ਦੇਖੇ ਤੇ ਫਿਰ ਫਿਰ ਪਤਾ ਲੱਗਦਾ, ਉਸ ਚੀਜ਼ ਦਾ ਪਤਾ ਲੱਗਦਾ। ਆਪਾਂ ਕਹਿੰਦੇ ਹਾਂ ਜਦ ਤੱਕ ਵੀ ਮੈਂ ਤੇਰੀ ਗੱਲ 'ਤੇ ਵਿਸ਼ਵਾਸ ਨਹੀਂ ਕਰਨਾ, ਜਦ ਤੱਕ ਮੈਂ ਖੁਦ ਆਪਣੇ ਅੱਖਾਂ ਤੋਂ ਦੇਖ ਨਾ ਲਵਾਂ, ਕੰਨਾਂ ਤੋਂ ਸੁਣ ਨਾ ਲਵਾਂ, ਤਦ ਤੱਕ ਮੈਂ ਗੱਲ ਉਹੀ। ਬਾਬੇ ਕਹਿੰਦੇ ਤੁਸੀਂ ਨਾ ਵਿਸ਼ਵਾਸ ਕਰੋ ਕਿ ਨਾਮ ਨਿਰੰਜਨ ਹੈ। ਬਾਬੇ ਕਹਿੰਦੇ ਐਸਾ ਨਾਮ ਨਿਰੰਜਨ ਹੋਏ, ਕਹਿੰਦੇ ਐਸਾ ਨਾਮ ਨਿਰੰਜਨ, ਇਹਨੂੰ ਪਤਾ ਕਿੱਦਾਂ ਲੱਗਦਾ ਹੈ ਇਹਦਾ ਵੀ ਨਿਰੰਜਨ ਹੈ, ਮਾਇਆ ਤੋਂ ਰਹਿਤ ਹੈ। ਜੇ ਕੋ ਮਨ ਜਾਣੈ ਮਨ ਕੋਇ, ਜੋ ਖੁਦ ਮੰਨ ਕੇ ਦੇਖਦਾ ਉਹਨੂੰ ਫਿਰ ਆਟੋਮੈਟਿਕਲੀ ਪਤਾ ਲੱਗ ਜਾਂਦਾ ਹੈ। ਸੋ ਇਹ ਸੀ ਅੱਜ ਦੀ ਛੋਟਾ ਜੋ ਆਪ ਸਿੱਖ ਸੰਗਤਾਂ ਨਾਲ ਹਾਜ਼ਰ ਕੀਤੀ। ਵਿਚਾਰ ਦੀ ਹਾਜ਼ਰ ਪੜਦੇ ਅਨੇਕਾਂ ਪ੍ਰਕਾਰ ਦੇ ਭੁੱਲਾਂ ਨੂੰ ਮਾਫ ਕਰਨਾ। ਇਸੇ ਤਰ੍ਹਾਂ ਕਿਉਂਕਿ ਵਿਊ ਬਹੁਤ ਘੱਟ ਆਉਂਦੇ, ਤਾਂ ਵੀ ਮੈਂ ਚਲੋ ਕਹਿੰਦਾ ਵੀਡੀਓ ਬਣਾ ਲਈਏ, ਪਾ ਦਈਏ। ਵਿਊ ਪਤਾ ਨਹੀਂ ਤਾਂ ਤੁਸੀਂ ਵੀਡੀਓ ਪੂਰੀ ਨਹੀਂ ਦੇਖਦੇ ਜਾਂ ਕੋਈ ਵੀ ਕਾਰਨ ਹੈ, ਤੇ ਬੇਨਤੀ ਹੈ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਤੁਹਾਡੇ ਜਿਹੜੇ ਨੌਲੇਜ ਲਈ ਬਣਾਈ ਜਾਂਦੀ ਹੈ ਵੀਡੀਓ, ਤੁਹਾਡੇ ਨੌਲੇਜ ਲਈ ਹੈ ਵੀਡੀਓ। ਕੋਈ ਅਗਰ ਤੁਹਾਨੂੰ ਗਲਤੀ ਲੱਗੇ ਤਾਂ ਤੁਸੀਂ ਸਾਨੂੰ ਕਮੈਂਟ ਵਿੱਚ ਇਸ ਜਿਹੜਾ ਹੈ ਕਮੈਂਟ, ਇਹ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦੱਸਣਾ, ਅਗਰ ਤੁਹਾਨੂੰ ਕੋਈ ਮੇਜਰ ਗਲਤੀ ਲੱਗਦੀ ਹੈ ਵੀ ਹਾਂ ਇਹ ਇਸ ਦੀ ਯੂਟਿਊਬਰ ਦੀ ਇਸ ਚੈਨਲ 'ਤੇ ਬੰਦੇ ਦੀ ਗਲਤੀ ਹੈ, ਠੀਕ ਹੈ, ਫਿਰ ਆਪ ਜੀ ਜ਼ਰੂਰ ਦੱਸਣਾ ਮੈਨੂੰ। ਅੱਜ ਨੂੰ ਕੋਈ ਵੀ ਨਿੱਕੀ ਤੋਂ ਲੈ ਕੇ ਵੱਡੀ ਗਲਤੀ ਲੱਗਦੀ, ਕਿਉਂਕਿ ਹਾਲੇ ਦੋ ਮਹੀਨੇ ਵੀ ਨਹੀਂ ਹੋਏ ਚੈਨਲ ਚਲਾਏ ਨੂੰ ਅਤੇ ਚੈਨਲ ਬਹੁਤ ਨਵਾਂ ਹੈ ਅਤੇ ਵੈਸੇ ਹੀ ਸੌ ਤੋਂ ਉੱਪਰ ਆਪ ਸਭ ਦੇ ਹੀ ਸਹਿਯੋਗ ਨਾਲ ਸਬਸਕ੍ਰਾਈਬਰ ਹੋ ਚੁੱਕੇ ਹੈ। ਉਸ ਦਾ ਵੀ ਮੈਂ ਆਪ ਸਭ ਦਾ ਧੰਨਵਾਦੀ ਹਾਂ।
ਠੀਕ ਹੈ, ਬਾਕੀ ਇਸ ਤਰ੍ਹਾਂ ਆਪ ਜੀ ਨੇ ਹੋਰ ਪਿਆਰ ਦੇ ਕੇ ਹੋਰ ਮੁਕਾਮਾਂ ਤੇ ਪਹੁੰਚਾਉਣਾ ਹੈ, ਸਹਿਯੋਗ ਦੇ ਕੇ। ਇਤਨੀ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।